ਨਮਸਕਾਰ, ਤੁਸੀਂ ਦੇਖ ਰਹੇ ਹੋ Satiya Savera। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਸਿੱਧ ਬਾਬਾ ਸੋਢਲ ਜੀ ਦਾ ਮੇਲਾ ਅੱਜ ਤੋਂ ਸ਼ੁਰੂ ਹੋ ਗਿਆ ਹੈ, ਜੋ ਕਿ ਪੰਜਾਬ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦੀ ਆਸਥਾ ਜੁੜੀ ਹੋਈ ਹੈ ਇਸ ਮੇਲੇ ਦੇ ਨਾਲ ਤੇ ਅੱਜ ਤੋਂ ਇਹ ਮੇਲੇ ਦੀ ਸ਼ੁਰੂਆਤ ਤੁਹਾਨੂੰ ਦੇਖਣ ਨੂੰ ਮਿਲੀ ਹੈ। ਅੱਜ ਸਵੇਰ ਤੋਂ ਹੀ ਲੱਖਾਂ ਦੀ ਸੰਖਿਆ ਵਿੱਚ ਜਿਹੜੇ ਸੰਗਤਾਂ ਨੇ ਉਹ ਬਾਬਾ ਜੀ ਦੇ ਦਰਸ਼ਨਾਂ ਨੂੰ ਆ ਰਹੀਆਂ ਹਨ, ਜਿਸ ਦੇ ਮੱਦੇਨਜ਼ਰ ਮੰਦਰ ਕਮੇਟੀ ਨੇ ਸਾਰੀਆਂ ਜਿੰਨੀਆਂ ਵੀ ਜ਼ਰੂਰੀ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਸੀ ਸੰਗਤਾਂ ਨੂੰ, ਉਹ ਸਹੂਲਤਾਂ ਪੂਰੀਆਂ ਕਰ ਦਿੱਤੀਆਂ ਹਨ, ਸਾਰੀਆਂ ਤਿਆਰੀਆਂ ਪੂਰੀਆਂ ਕਰ ਦਿੱਤੀਆਂ ਹਨ ਤਾਂ ਕਿ ਜਿਹੜੇ ਵੀ ਸ਼ਰਧਾਲੂ ਨਤਮਸਤਕ ਹੋਣ ਆ ਰਹੇ ਹਨ ਬਾਬਾ ਜੀ ਦੇ ਚਰਨਾਂ ਦੇ ਵਿੱਚ ਜਾਂ ਆਸ਼ੀਰਵਾਦ ਲੈਣ ਆ ਰਹੇ ਹਨ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨ ਦੀ, ਤਾਂ ਇੱਥੇ ਜਲੰਧਰ ਪੁਲਿਸ ਵੱਲੋਂ ਵੀ ਪੂਰੀ ਸੁਰੱਖਿਆ ਦੀਆਂ ਵਿਵਸਥਾਵਾਂ ਕੀਤੀਆਂ ਗਈਆਂ ਹਨ ਤਾਂ ਜੋ ਮੇਲੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਵੀ ਮੁਸ਼ਕਲ ਨਾ ਆਵੇ। ਡੀਸੀਪੀ ਨਰੇਸ਼ ਡੋਗਰਾ ਨੇ ਦੱਸਿਆ ਕਿ ਇਸ ਵਾਰ ਪੰਜਾਬ ਪੁਲਿਸ ਦੇ 1100 ਜਵਾਨ ਤਾਇਨਾਤ ਕੀਤੇ ਗਏ ਹਨ। ਮੰਦਰ ਦੇ ਅੰਦਰ 30 ਅਤੇ ਬਾਹਰ 30 ਮਿਲਾ ਕੇ 60 CCTV ਕੈਮਰੇ ਲਗਾਏ ਗਏ ਹਨ। ਇਹਨਾਂ ਕੈਮਰਿਆਂ ਦਾ ਕੰਟਰੋਲ ਰੂਮ ਮੰਦਰ ਦੇ ਬਾਹਰ ਬਣਾਇਆ ਗਿਆ ਹੈ, ਜਿੱਥੋਂ ਪੁਲਿਸ ਖਾਸ ਤੌਰ ਤੇ ਸ਼ਰਾਰਤੀ ਤੱਥਾਂ ਅਤੇ ਜੇਬ ਕਤਰਿਆਂ ਉੱਪਰ ਨਿਗਰਾਨੀ ਰੱਖੇ। ਉਹਨਾਂ ਨੇ ਕਿਹਾ ਕਿ ਮੇਲੇ ਦੇ ਰਸਤੇ ਵਿੱਚ ਜਾਂ ਮੇਲੇ ਵਿੱਚ ਜੇ ਕੋਈ ਨੌਜਵਾਨ ਹੰਗਾਮਾ ਕਰਦਾ ਹੈ ਜਾਂ ਸ਼ਰਾਰਤ ਕਰਦਾ ਹੈ ਤੇ ਮੇਲੇ ਵਿੱਚ ਤਾਇਨਾਤ ਸਿਵਲ ਡਰੈਸ ਵਾਲੀ ਪੁਲਿਸ ਉਸ ਉੱਪਰ ਕਾਬੂ ਪਾ ਲੇਗੀ ਤੇ ਮੇਲੇ ਦੇ ਆਸਥਾ ਨੂੰ ਭੰਗ ਹੋਣ ਤੋਂ ਬਚਾ ਸਕਦੀ ਹੈ। ਗੌਰ ਕੀਤਾ ਜਾਏ ਤਾਂ ਇਸ ਵਾਰੀ ਸੁਰੱਖਿਆ ਦੇ ਕਾਫੀ ਪੁਖਤਾ ਇੰਤਜ਼ਾਮ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਹਨ। ਡੀਸੀਪੀ ਡੋਗਰਾ ਨੇ ਇਹ ਵੀ ਅਪੀਲ ਕੀਤੀ ਕਿ ਮੇਲੇ ਵਿੱਚ ਆਉਣ ਵਾਲੇ ਮਾਤਾ-ਪਿਤਾ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣ, ਉਹਨਾਂ ਦਾ ਹੱਥ ਫੜ ਕੇ ਰੱਖਣ ਤਾਂ ਕਿ ਉਹ ਭੀੜ ਵਿੱਚ ਕਿਤੇ ਗੁੰਮ ਨਾ ਹੋ ਜਾਣ।
सर, कैसे इंतजाम किए गए हैं मेले को लेकर?
ਇੰਤਜ਼ਾਮ ਜਿਹੜਾ ਬਾਬਾ ਸੋਢਲ ਜੀ ਦਾ ਮੇਲਾ ਸਾਲ ਬਾਅਦ ਆਉਂਦਾ ਆ, ਤੋਂ ਬਹੁਤ ਵਧੀਆ ਅਰੇਂਜਮੈਂਟ ਸਾਡੇ ਸੀਪੀ ਮੈਡਮ ਨੇ ਬਹੁਤ ਅਰੇਂਜਮੈਂਟ ਕੀਤਾ ਔਰ ਰਾਤ ਪੂਰਾ ਕੱਲਾ ਕੱਲਾ ਪੁਆਇੰਟ ਮੈਡਮ ਚੈੱਕ ਕਰਕੇ ਗਏ ਆ। ਜਿਹੜੇ ਵੀ ਪੁਆਇੰਟ ਤੇ ਅਸੀਂ ਸੀਸੀ ਕੈਮਰੇ ਹੈਗੇ ਆ, ਟੋਟਲ 30 ਅਸੀਂ ਕੈਮਰੇ ਅੰਦਰ ਲਵਾਏ ਆ, 30 ਅਸੀਂ ਬਾਹਰ ਲਵਾਏ ਆ, ਜਿਹਦਾ ਕਿ ਕੰਟਰੋਲ ਰੂਮ ਸਾਡੇ ਆ ਬਣਿਆ ਕਿ ਹਰ ਐਨਜੀਓ ਹਰ ਇੱਕ ਬੰਦੇ ਦੀ ਜਿਹੜੀ ਆ ਦੇਖੂਗਾ ਵੀ ਕੀ ਕੰਮ ਕਰਦਾ, ਕੀ ਕਰ ਕਰ ਰਿਹਾ, ਨਿਗਾਹ ਰਹੂਗੀ ਸਾਡੀ ਹਰ ਕੈਂਪ ਦੇ ਉੱਤੇ। ਅਸੀਂ 1100 ਦੇ ਮੁਲਾਜ਼ਮ ਲਾਇਆ, ਉਹਨਾਂ ਦੀਆਂ ਤਿੰਨ ਤਿੰਨ ਸ਼ਿਫਟਾਂ ਬਣ ਗਈਆਂ ਆ, ਹਰ ਇੱਕ ਜੀਓ ਹਰ ਇੱਕ ਸ਼ਿਫਟ ਦੇ ਨਾਲ ਹੈਗਾ ਆ। ਔਰ ਲੋਕਾਂ ਨੂੰ ਵੀ ਜਿਹੜੀ ਹੈ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਪਾਰਕਿੰਗ ਦੀ। ਜਿਨ੍ਹਾਂ ਨੇ ਦੇਵੀ ਤਲਾਬ ਮੰਦਿਰ ਤੋਂ ਆਉਣਾ ਆ, ਜਿਹੜਾ ਮੇਨ ਚੌਂਕ ਆ ਉੱਥੇ ਸਕੂਲ ਹੈਗਾ, ਉੱਥੇ ਪਾਰਕਿੰਗ ਕਰਨ। ਜਿਨ੍ਹਾਂ ਨੇ ਇੱਧਰੋਂ ਹੁਸ਼ਿਆਰਪੁਰ ਅੱਡੇ ਤੋਂ ਆਉਣਾ, ਇਹਨਾਂ ਦਾ ਫਾਟਕ ਦੇ ਕੋਲ ਸਕੂਲ ਆ, ਉੱਥੇ ਅਰੇਂਜਮੈਂਟ ਕੀਤਾ, ਉੱਥੇ ਟ੍ਰੈਫਿਕ ਕਰਕੇ ਆਉਣ, ਜੋ ਕਿ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਊਗੀ। ਆ ਕੇ ਬਾਬਾ ਜੀ ਦੇ ਦਰਸ਼ਨ ਕਰਨ ਔਰ ਆਪਣੇ ਪਰਿਵਾਰ ਨਾਲ ਆਉਣ। ਔਰ ਇੱਕ ਖਾਸ ਕਰਕੇ ਇੱਕ ਧਿਆਨ ਜ਼ਰੂਰ ਰੱਖਣਾ, ਆਪਣੇ ਬੱਚਿਆਂ ਦਾ ਹੱਥ ਫੜ ਕੇ ਰੱਖਣ। ਇਹ ਨਹੀਂ ਹੈ ਕਿ ਬੱਚੇ ਦੀ ਉਂਗਲੀ ਛੱਡਤੀ ਤੇ ਬੱਚਾ ਭੀੜ 'ਚ ਗੁਆਰ ਗਿਆ। ਇਹ ਵੀ ਧਿਆਨ ਰੱਖਣਾ, ਆਪਣੇ ਬੱਚਿਆਂ ਦੇ ਨਾਲ ਰਹਿਣਾ ਔਰ ਬੱਚਿਆਂ ਦੀ ਉਂਗਲੀ ਫੜ ਕੇ ਰੱਖਣੀ ਹੈ।
ਟੋਟਲ ਕਿਤਨੇ ਕੈਮਰੇ ਲਗਾਏ ਗਏ?
ਕੈਮਰੇ ਅਸੀਂ 60 ਕੈਮਰੇ ਲਾਏ ਆ, ਜਿਨ੍ਹਾਂ ਦੇ 30 ਅੰਦਰਲੇ ਪਾਸੇ ਕੈਮਰੇ ਲੱਗੇ ਆ ਔਰ 30 ਅਸੀਂ ਬਾਹਰਲੇ ਪਾਸੇ ਕੈਮਰੇ ਲਾਏ ਆ। ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਂਦੀ।
ਰੋਡ ਵੀ ਚੇਂਜ ਕੀਤੇ ਗਏ ਨੇ?
ਰੋਡ ਤਾਂ ਸੇਮ ਉਹੀ ਰਹਿਣੇ ਆ, ਸਿਰਫ ਅਸੀਂ ਜਿਹੜੀ ਟ੍ਰੈਫਿਕ ਦੀ ਆ ਉਹ ਵਿਵਸਥਾ ਜਿਹੜੀ ਆ ਠੀਕ ਕੀਤੀ ਆ। ਆਪਣੀ ਪਾਰਕਿੰਗ 'ਚ ਲਾ ਕੇ ਆਉਣ ਔਰ ਮਹਾਰਾਜ ਜੀ ਬਾਬਾ ਜੀ ਦੇ ਦਰਸ਼ਨ ਕਰਨ ਆ ਕੇ।
ਹੁੱਲੜਬਾਜੀ ਬਹੁਤ ਹੁੰਦੀ ਹੈ ਜਿਹੜੇ ਨਵੇਂ ਨੌਜਵਾਨ ਹੈ ਹੁੱਲੜਬਾਜੀ ਕਰਦੇ ਆ, ਉਹਨਾਂ ਦੇ ਲਈ?
ਹੁੱਲੜਬਾਜ਼ੀ ਜਿਹੜੇ ਆਪਾਂ ਸਿਵਲ 'ਚ ਵੀ ਸਾਡੀ ਫੋਰਸ ਲੱਗੀ ਆ, ਸਿਵਲ 'ਚ ਵੀ ਹੈਗੇ ਆ, ਜੇ ਕੋਈ ਹੁੱਲੜਬਾਜ਼ੀ ਕਰੂਗਾ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ, ਭਾਵੇਂ ਕੋਈ ਦਾ ਵੀ ਹੋਵੇ, ਭਾਵੇਂ ਕਿਸੇ ਦਾ ਵੀ ਬੱਚਾ ਹੋਵੇ। ਆਪਣੇ ਬੱਚਿਆਂ ਨੂੰ ਕੰਟਰੋਲ 'ਚ ਰੱਖਣ, ਆਪਣੇ ਦਰਸ਼ਨ ਕਰਨ ਆਉਣ ਤੇ ਜਾਣ। ਜੇ ਕੋਈ ਹੁੱਲੜਬਾਜ਼ੀ ਜਾਂ ਮੋਟਰਸਾਈਕਲ ਤੇ ਜਾਂ ਕਿਤੇ ਵੀ ਕੀਤੀ ਆ ਤੇ ਫਿਰ ਪਤਾ ਪੁਲਿਸ ਕੀ ਕਰਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਇਹਨਾਂ ਨੂੰ ਪਤਾ ਹੈ। ਇਸ ਕਰਕੇ ਆਪਣੇ ਦਰਸ਼ਨ ਕਰਨ, ਆਪਣੇ ਜਾਣ। ਠੀਕ ਮੈਡਮ ਜੀ ਕਰੋ, ਮੈਡਮ ਜੀ।
ਮੈਂ।